ਅੰਗਰੇਜ਼ੀ ਚ ਲਿਖ ਕੇ ਲਿਆਏ ਸਰ।
ਤੁਹਾਡਾ
ਵੈਸੇ ਹੀ ਆ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਸਵਾਗਤ ਹੈ ਔਰ ਸਾਡੇ ਲਈ, ਸਾਰਿਆਂ ਲਈ, ਖਾਸ ਕਰਕੇ ਲੁਧਿਆਣਾ ਵਾਸੀਆਂ ਵਾਸਤੇ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਰਵਨੀਤ ਸਿੰਘ ਬਿੱਟੂ ਜੀ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਦੇ ਤੀਸਰੇ ਕਾਰਜਕਾਲ ਦੇ ਵਿੱਚ as Minister of State for Railways and Food Processing ਲੈ ਕੇ ਲੁਧਿਆਣੇ ਔਰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਇਹਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ ਹਾਂ ਔਰ ਬਿੱਟੂ ਜੀ ਨੂੰ ਅੱਜ ਪਹਿਲੀ ਵਾਰੀ ਉਹ ਮੰਤਰੀ ਬਣਨ ਦੇ ਬਾਅਦ ਲੁਧਿਆਣੇ ਆਉਣ ਤੇ ਬਹੁਤ-ਬਹੁਤ ਸਵਾਗਤ, ਬਹੁਤ-ਬਹੁਤ ਵਧਾਈ। ਔਰ ਹੁਣ ਤੁਹਾਡੇ ਨਾਲ ਬਿੱਟੂ ਜੀ ਰੂਬਰੂ ਹੋਣਗੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਗੱਲ ਰੱਖਣ।
ਕਰੋ, ਕਰੋ, ਤੁਸੀਂ ਸ਼ੁਰੂ ਕਰੋ।
ਸਭ ਤੋਂ ਪਹਿਲਾਂ ਆਪਣੇ ਸਾਰਿਆਂ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਇਸ ਵੇਲੇ ਬੀਜੇਪੀ ਨੈਸ਼ਨਲ ਪ੍ਰੈਜ਼ੀਡੈਂਟ ਤੇ ਹੈਲਥ ਮਿਨਿਸਟਰ ਸਾਡੇ ਨੱਡਾ ਸਾਹਿਬ, ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਜੀ, ਸਾਡੇ ਸੂਬੇ ਦੇ ਬੀਜੇਪੀ ਦੇ ਪ੍ਰਧਾਨ ਸਾਡੇ ਜਾਖੜ ਸਾਹਿਬ, ਸਾਡੇ ਖਾਸ ਤੌਰ ਤੇ ਅੱਜ ਜੇ ਮੈਂ ਗੱਲ ਕਰਾਂ ਬੀਜੇਪੀ ਦੀ, ਤੇ ਸਾਡੇ ਚਾਹੇ ਸਟੇਟ ਦੀ ਲੀਡਰਸ਼ਿਪ ਇਸ ਵੇਲੇ ਬਿਰਾਜਮਾਨ ਆ ਲੁਧਿਆਣੇ ਤੋਂ, ਮੈਂ ਸਾਰਿਆਂ ਦਾ, ਚਾਹੇ ਸਰੀਨ ਸਾਹਿਬ ਬੈਠੇ ਹੋਣ, ਚਾਹੇ ਸਾਡੇ ਮਿੱਤਲ ਸਾਹਿਬ ਬੈਠੇ ਹੋਣ, ਚਾਹੇ ਸਾਡੇ ਰੇਨੂ ਥਾਪਰ ਜੀ, ਸਾਡੇ ਖਜ਼ਾਨਚੀ ਸਾਡੇ ਦੇਬੀ ਜੀ, ਸਾਡੇ ਸਾਰੇ ਹੀ ਜੀਵਨ ਗੁਪਤਾ ਜੀ, ਸਾਡੇ ਕਾਕਾ ਜੀ, ਸਾਡੇ ਕੜਵਲ ਸਾਹਿਬ ਤੇ ਮੇਰੇ ਬਾਕੀ ਵੀ ਸਾਰੇ ਪਿੱਛੇ ਸਾਡੀ ਡਿਸਟ੍ਰਿਕਟ ਦੀ ਜਿਹੜੀ ਟੀਮ ਆ ਤੇ ਖਾਸ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਇੱਕ ਮੁੱਠੀ 'ਚ, ਇੱਕ ਮੁੱਠੀ 'ਚ ਬੀਜੇਪੀ ਨੂੰ, ਬੀਜੇਪੀ ਦੇ ਕਾਰਜਕਰਤਾ ਨੂੰ, ਬੀਜੇਪੀ ਦੀ ਲੀਡਰਸ਼ਿਪ ਨੂੰ, ਚਾਹੇ ਉਹ ਗਰਾਸ ਰੂਟ ਤੇ ਹੋਵੇ, ਚਾਹੇ ਉੱਤੇ ਤੱਕ ਲੀਡਰਸ਼ਿਪ ਹੋਵੇ, ਉਹਦਾ ਸਾਰਿਆਂ ਦਾ ਸਿਹਰਾ ਜਿਹੜਾ ਹੈ ਉਹ ਸਾਡੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਧੀਮਾਨ ਸਾਹਿਬ ਤੇ ਉਹਨਾਂ ਦੀ ਡਿਸਟ੍ਰਿਕਟ ਦੀ ਸਾਰੀ ਟੀਮ ਸਾਡੇ ਪਿੱਛੇ ਬਿਰਾਜਮਾਨ ਬੈਠੀ ਆ।
ਦੇਬੀ ਜੀ।
ਵੱਖ-ਵੱਖ ਅਹੁਦਿਆਂ ਤੇ ਵੱਖ-ਵੱਖ ਸਾਡੇ ਡਿਪਾਰਟਮੈਂਟ ਸਾਰੇ ਹੀ, ਸਾਰੇ ਵਿੰਗ ਨੇ ਸਾਡੇ, ਚਾਹੇ ਉਹ ਯੂਥ ਦਾ ਵਿੰਗ ਹੋਏ, ਚਾਹੇ ਮਹਿਲਾਵਾਂ ਦਾ ਵਿੰਗ ਹੋਏ, ਚਾਹੇ ਸਾਡੇ ਵੱਖ-ਵੱਖ ਵਿੰਗ ਨੇ। ਮੈਂ ਅੱਜ ਹੈਰਾਨ ਆ, ਬੀਜੇਪੀ 'ਚ ਦਿਵਿਆਂਗ ਸੈੱਲ ਆ ਜਿਹੜਾ, ਉਹਨੇ ਵੀ ਬਹੁਤ ਵੱਡਾ ਕੰਮ ਕੀਤਾ। ਤੇ ਕੱਲ ਅਸੀਂ ਸਾਡੇ ਮੇਰੇ ਸਤਿਕਾਰਯੋਗ ਅੰਕਲ ਬੈਠੇ ਆ, ਕੱਲ ਸਾਰਿਆਂ ਨੇ ਅਸੀਂ ਪੀਸੀਸੀ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸਾਰੇ ਇਕਜੁੱਟ ਹੋ ਕੇ ਸਾਰੇ 13 ਦੇ 13 ਕੈਂਡੀਡੇਟ, ਸਾਡੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਵੱਖ-ਵੱਖ ਅਹੁਦਿਆਂ ਤੇ ਸਾਰਿਆਂ ਨੇ ਜਿਹੜਾ ਏ ਉਹ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਪੰਜਾਬ ਨੂੰ ਆਪਣੀ ਪ੍ਰਾਇਓਰਟੀ ਤੇ, ਪੰਜਾਬ ਨੂੰ ਆਪਣੀ ਜਿਹੜੀ ਆ ਉਹਨਾਂ ਦੀ ਪ੍ਰਾਇਓਰਟੀ ਸੋਚ ਆ ਵੀ ਪੰਜਾਬ ਨੂੰ ਕਿੱਥੇ ਲੈ ਕੇ ਜਾਣਾ, ਪੰਜਾਬ ਦੀ ਬੀਜੇਪੀ ਨੂੰ ਕਿੱਥੇ ਲੈ ਕੇ ਜਾਣਾ, ਉਹਦੇ ਬਾਰੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਉਹ ਥੋੜਾ ਏ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਐਡਾ ਵਧੀਆ ਪਰਫਾਰਮ ਕੀਤਾ। ਕਿੱਥੇ 22 ਚ ਅਸੀਂ ਦੋ ਸੀਟਾਂ ਤੇ ਸੀ, ਕਿੱਥੇ ਅੱਜ ਅਸੀਂ 23 ਸੀਟਾਂ ਏ ਜਿਹੜੀਆਂ ਉਹ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ। ਚਾਹੇ ਨੰਬਰ ਆਫ ਪਰਸੈਂਟੇਜ ਦੀ ਗੱਲ ਕਰੀਏ, ਇੱਕੋ ਇੱਕ ਪਾਰਟੀ ਆ ਸਾਰੇ ਪੰਜਾਬ 'ਚ ਜਿਹੜੀ ਪਰਸੈਂਟੇਜ ਡਬਲ ਫਿਗਰ ਤੋਂ ਵੀ ਜਿਹੜੀ ਉੱਤੇ ਆ, ਉਹਨਾਂ ਨੇ ਆਪਣੀ ਪਰਫਾਰਮੈਂਸ 'ਚ ਵਧਾਈ ਆ। 18% ਤੋਂ ਉੱਤੇ ਜਿਹੜੀ ਵੋਟ ਆ ਸਾਡੇ ਅੱਜ ਪਈ ਆ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਹੁਣੀ ਮੈਨੂੰ ਇਹ ਗੱਲ ਦੱਸੀ ਜਾ ਰਹੀ ਸੀ ਵੀ ਲੁਧਿਆਣੇ ਦੇ ਜਿਹੜੇ ਕਾਉਂਸਲਰ ਜਿਹੜੇ ਵਾਰਡ ਪੈਂਦੇ ਆ, ਉਹਦੇ ਵਿੱਚੋਂ ਪ੍ਰਧਾਨ ਜੀ ਅਸੀਂ 66 ਜਿਹੜੇ ਉਹ ਵਾਰਡ ਆ ਜਿਹੜੇ ਉਹ 95, 95 ਚੋਂ 66 ਵਾਰਡ ਆ ਜਿਹੜੇ ਉਹ ਅਸੀਂ ਜਿੱਤੇ ਆ। ਤੇ ਇਸ ਕਰਕੇ ਕਿੱਡੀ ਵੱਡੀ ਗੱਲ ਆ, ਤੁਸੀਂ ਅੰਦਾਜ਼ਾ ਤਾਂ ਲਾਓ ਨਾ, ਅਸੀਂ ਸਾਰਾ ਮਤਲਬ ਇੱਕ ਪਾਸੇ ਸਾਰੀਆਂ ਪਾਰਟੀਆਂ ਮਿਲਾ ਕੇ ਉਹਨਾਂ ਦੇ ਵੀ ਜੇ ਤੁਸੀਂ ਵਾਰਡ 'ਚ ਪਰਫਾਰਮੈਂਸ ਦੇਖੋ, ਉਹ ਵੀ ਨਹੀਂ ਇਕੱਠੀ। 66 ਅਸੀਂ ਲੁਧਿਆਣੇ ਦੇ ਵਿੱਚ ਇਹ ਐਡਾ ਵੱਡਾ ਮੈਂਡੇਟ ਆ ਜਿਹੜਾ ਉਹ ਖਾਸ ਤੌਰ ਤੇ ਲੁਧਿਆਣੇ ਦੇ ਸਾਰੇ ਹੀ ਵੋਟਰਾਂ ਨੂੰ, ਲੁਧਿਆਣੇ ਦੇ ਵਾਸੀਆਂ ਨੂੰ ਅਸੀਂ ਸਾਰਿਆਂ ਵੱਲੋਂ, ਬੀਜੇਪੀ ਦੇ ਲੀਡਰਸ਼ਿਪ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਐਡਾ ਵੱਡਾ ਮੈਂਡੇਟ ਆ ਜਿਹੜਾ, ਜਿੱਥੇ ਕਿ ਬੀਜੇਪੀ ਨੇ ਪਹਿਲੀ ਵਾਰ ਇਹ ਇਲੈਕਸ਼ਨ ਜਿਹੜੀ ਲੜੀ ਆ, ਹਜੇ ਕਿ ਅਸੀਂ, ਕਿਉਂਕਿ ਇੱਕ ਕੰਮ ਹੁੰਦਾ ਏ ਪਾਰਟੀ ਦਾ ਕਰਨਾ, ਇੱਕ ਇਲੈਕਸ਼ਨ ਮਸ਼ੀਨਰੀ ਉਹ ਅਲੱਗ ਤਰ੍ਹਾਂ ਦੀ ਹੁੰਦੀ ਆ, ਤੇ ਉਹ ਪਹਿਲੀ ਵਾਰ ਸਾਡੇ ਕਾਰਜਕਰਤਾ ਤੇ ਸਾਡੀ ਜਿਹੜੀਆਂ ਟੀਮਾਂ ਏ ਉਹ ਲੜੀਆਂ, ਚਾਹੇ ਸਾਰੇ ਸਾਡੇ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਬਾਡੀ ਹੋਵੇ, ਚਾਹੇ ਸਾਡੇ ਮੰਡਲ ਪ੍ਰਧਾਨ ਹੋਣ, ਚਾਹੇ ਸਾਡੇ ਸ਼ਕਤੀ ਕੇਂਦਰ ਹੋਣ, ਚਾਹੇ ਸਾਡੇ ਬੂਥ ਕਮੇਟੀਆਂ, ਬੂਥ ਪਰ ਦੇ ਪ੍ਰੈਜ਼ੀਡੈਂਟ ਹੋਣ, ਸਾਰੀਆਂ ਕਮੇਟੀਆਂ ਨੇ ਇਸ ਤਰੀਕੇ ਨਾਲ ਪਰਫਾਰਮ ਕੀਤਾ ਵੀ ਅੱਜ ਉਹ ਜਿੱਤ ਆ ਜਿਹੜੀ ਉਹ ਤੁਹਾਡੇ ਮੂਹਰੇ ਆ। ਕੱਲਾ ਕੱਲਾ ਇੰਨੀ ਗਰਮੀ 'ਚ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਵੀ ਐਡੀ ਬੜੀ ਗਰਮੀ 'ਚ ਜਿਹੜੀ ਇਲੈਕਸ਼ਨ, ਉਹ ਬੜੀ ਔਖੀ ਇਲੈਕਸ਼ਨ ਸੀ, ਆਪਣੀ ਤਾਂ ਆਖਰੀ ਫੇਸ ਸੀ, ਤੇ ਬੀਜੇਪੀ ਨੇ ਕੱਲਾ ਕੱਲਾ ਦਰਵਾਜ਼ਾ ਲੁਧਿਆਣੇ ਦਾ ਖੜਕਾ ਕੇ ਪ੍ਰਧਾਨ ਮੰਤਰੀ ਜੀ ਬਾਰੇ, ਬੀਜੇਪੀ ਸਰਕਾਰ ਬਾਰੇ ਗੱਲ ਦੱਸੀ ਤੇ ਉਹ ਗੱਲ ਸੁਣੀ, ਮੰਨੀ ਗੱਲ, ਤੇ ਕਿਤੇ ਵੀ ਨੇੜੇ ਤੇੜੇ ਵੀ ਜਿਹੜੀਆਂ ਪਾਰਟੀਆਂ ਏ ਉਹ ਰਹਿ ਨਹੀਂ ਗਈਆਂ। ਅਸੀਂ 50-50 ਹਜ਼ਾਰ ਵੋਟ ਆ ਜਿਹੜੀ ਉਹ ਅਸੀਂ ਸ਼ਹਿਰ ਚੋਂ ਲੈ ਕੇ ਗਏ ਆ। ਸਿਰਫ ਜਿਹੜੀ ਸਾਡੀ ਕਮੀ ਰਹੀ ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ, ਪਿੰਡਾਂ 'ਚ ਕਿਉਂਕਿ ਖਾਲੀ ਗਰਾਊਂਡ ਸੀ, ਬੀਜੇਪੀ ਨੂੰ ਉੱਥੇ ਕੰਪੇਨ ਕਰਨ ਨਹੀਂ ਦਿੱਤਾ, ਬੀਜੇਪੀ ਦੇ ਉੱਥੇ ਬੂਥ ਨਹੀਂ ਲੱਗਣ ਦਿੱਤੇ, ਤੇ ਇੱਕ ਕੈਂਡੀਡੇਟ ਵੀ ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ। ਮੈਂ ਕੈਂਡੀਡੇਟ ਜਿਹੜਾ 300 ਤੋਂ ਉੱਤੇ ਪਿੰਡ ਆ ਜਿੱਥੇ ਮੈਂ ਕੰਪੇਨ ਹੀ ਨਹੀਂ ਕਰ ਸਕਿਆ, ਜਿੱਥੇ ਜਾ ਹੀ ਨਹੀਂ ਸਕੇ, ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਇੰਗ ਫੀਲਡ ਮਿਲਦਾ, ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ, ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ। ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਇੰਸ ਆ, ਜਿੱਥੇ ਇਹਨਾਂ ਦਾ ਕੈਂਡੀਡੇਟ ਆਪ ਜਿਹਦਾ ਵੀ ਜਿਤਾਉਣਾ ਚਾਹੁੰਦੇ ਸੀਗੇ ਤਕੜਾ, ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਇਲੈਂਟ ਕਰਤਾ। ਜਿੱਥੇ ਆਮ ਆਦਮੀ ਦਾ ਜਿਤਾਉਣਾ ਚਾਹੁੰਦੇ ਸੀ ਉੱਥੇ ਕਾਂਗਰਸ ਦਾ ਸਾਇਲੈਂਟ ਕਰਤਾ। ਉਹ ਗੱਲ ਜਿਹੜੀ ਆ ਉਹ ਸਪਸ਼ਟ ਤੁਹਾਡੇ ਮੂਹਰੇ ਹੋਈ ਆ। ਨਹੀਂ ਤੁਸੀਂ ਮੈਨੂੰ ਦੱਸੋ, ਇੱਕ ਆਮ ਆਦਮੀ ਦੇ ਕੈਂਡੀਡੇਟ 6 ਦੇ 6, 14 ਚੋਂ 14 ਦੇ 14 ਐਮਐਲਏ ਨੇ, ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ? ਆਪਣਾ ਵਾਰਡ ਆ ਜਿਹੜਾ ਉੱਥੋਂ ਵੀ ਉਹ ਹਾਰ ਗਏ। ਇਹਦਾ ਮਤਲਬ ਇਹ ਸਾਰੀ ਮਿਲੀ ਗੇਮ ਸੀ। ਉਦਣ ਬੂਥ ਹਾਰ ਗਏ, ਬੂਥ ਹਾਰੇ, ਆਪਣਾ ਬੂਥ ਹਾਰੇ ਆ, ਇਦੂੰ ਬੜੀ ਗੱਲ ਕੀ ਹੋ ਸਕਦੀ ਆ? ਤੇ ਇਲੈਕਸ਼ਨਾਂ ਵਾਲੇ ਦਿਨ ਇਹ ਗੱਲ ਪ੍ਰੂਵ ਹੋ ਗਈ, ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ, ਉਹਦਾ ਮਤਲਬ ਕੀ ਸੀ? ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫੇਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹੋ। ਪਰ ਮੈਂ ਸਭ ਤੋਂ ਜ਼ਿਆਦਾ, ਕਿਉਂਕਿ ਕੁਛ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਜਤਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ, ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ। ਐਦੋਂ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ, ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਹਾ, ਇੰਨੀ ਪਾਰਟੀ ਕੋਈ ਮਿਹਨਤ ਕਰਦੀ, ਇੰਨੀ ਡੈਡੀਕੇਟਿਡ, ਬਿਨਾਂ ਕਿਸੇ ਨਿਸ਼ਕਾਮ ਸੇਵਾ ਕੀਤੀ ਆ। ਤੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬੀਜੇਪੀ ਵਰਕਰ, ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ। ਮੇਰੇ ਕੋਲ ਸ਼ਬਦ ਨਹੀਂਗਾ ਕੋਈ ਉਹਨਾਂ ਦਾ ਧੰਨਵਾਦ ਕਰਨ ਲਈ।
ਨਹੀਂ, ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਮੈਂ, ਕਿਉਂਕਿ ਬਹੁਤ ਵੱਡੇ ਫੈਸਲੇ ਹੋਏ ਆ, ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਦਿੱਤੀਆਂ, ਲੁਧਿਆਣੇ ਲਈ ਦਿੱਤੀ ਆ, ਚਾਹੇ ਉਹ ਸਾਡੀ, ਮੈਂ ਅੱਜ ਰੇਲਵੇ ਦੇ ਬਾਰੇ ਤੁਹਾਨੂੰ ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ, ਪਰ ਛੋਟੀ ਥੋੜ੍ਹੀ ਨਹੀਂ, ਕਿਉਂਕਿ ਟਾਈਮ ਬੜਾ ਥੋੜ੍ਹਾ ਸੀ। ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ, ਜੋ ਮੈਂ ਗੱਲ ਕਰ ਸਕਿਆ, ਉਹ ਤੁਹਾਡੇ ਮੂਹਰੇ ਜ਼ਰੂਰ ਮੈਂ ਦੱਸਣੀ ਆ। ਜਿੱਥੇ ਕਿ ਸਾਡੇ ਮੰਤਰੀ ਵੈਸ਼ਨਵ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ। ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ, ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ, ਇਹ ਬਹੁਤ ਹੀ ਜ਼ਰੂਰੀ ਆ। ਬਾਕੀ ਲਿੰਕ ਵੀ ਹੈਗੇ ਆ, ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰੌਡ ਗੇਜ ਲਿੰਕ ਆ ਜਿਹੜਾ, ਉਹਨੂੰ, ਕਿਉਂਕਿ ਇਹ ਬਹੁਤ ਪੁਰਾਣੀ ਮੰਗ ਆ, ਬੜੇ ਚਿਰ ਦੀ ਮੰਗ ਆ ਬਈ ਜਿਹੜਾ ਮੋਹਾਲੀ ਨਾਲ, ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ। ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ, ਇਹ 55 ਜਿਹੜਾ ਕਿਲੋਮੀਟਰ ਆ ਜਿਹੜਾ ਇਹ ਇਹਦਾ ਲਿੰਕ ਆ ਜਿਹੜਾ, ਇਹ ਲਿੰਕ ਮਤਲਬ ਹੈ ਨਹੀਂਗਾ, ਜਿਹਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪੀਟਲ ਨਾਲ ਉਹ ਜੁੜਿਆ ਨਹੀਂ ਹੋਇਆ। ਤੇ ਇਹਦੇ ਵਿੱਚ ਤਕਰੀਬਨ 2016 ਤੇ 17 ਇੱਕ DPR ਬਣੀ ਸੀ, ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸਟ ਸੀਗਾ ਉਸ ਵੇਲੇ 312 ਕਰੋੜ ਰੁਪਈਏ ਦਾ ਇਹ ਉਦੋਂ ਪ੍ਰੋਜੈਕਟ ਸੀ। ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ 'ਚ ਵਿੱਚ ਸਾਨੂੰ ਮੁਨਾਫਾ ਹੈ ਜਾਂ ਘਾਟਾ ਹੈ, ਤੇ ਜਦੋਂ ਉਹਦੇ ਸਾਰੀ ਰਿਪੋਰਟ ਤਿਆਰ ਹੋਈ, ਉਹਦੇ ਵਿੱਚ 5% ਦਾ ਰੇਲਵੇ ਨੂੰ ਘਾਟਾ ਸੀ, ਮੁਨਾਫਾ ਨਹੀਂ ਸੀ। ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ 300 ਤੋਂ ਉੱਤੇ ਕਰੋੜ ਰੁਪਈਆ ਖਰਚ ਕਰਾਂਗੇ, ਪਰ ਜਿਹੜੀ ਲੈਂਡ, ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ ਦੀ, ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ ਦਏਗੀ। ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਨੇ ਚਿੱਠੀਆਂ ਲਿਖੀਆਂ, ਪੰਜਾਬ ਚੀਫ ਸੈਕਟਰੀ ਨੂੰ ਲਿਖੀਆਂ, ਪਰ ਉਹ ਅੱਜ ਤਕਰੀਬਨ 8 ਸਾਲ ਹੋ ਗਏ, ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਨਹੀਂ ਮੁਹੱਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ। ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇਓਰਿਟੀ ਤੇ ਅਸੀਂ ਵਿਦਇਨ ਡੇਜ਼ ਇਹਨੂੰ ਦੁਬਾਰਾ ਇਹਦੀ DPR ਤਿਆਰ ਕਰਾਂਗੇ। ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ DPR ਤਿਆਰ ਆ ਜਿਹੜੀ, ਕਿਉਂਕਿ ਇਹ SSA ਨਗਰ ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਤਕਰੀਬਨ 43.192 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ। ਤੇ ਇਹਦੀ ਰਿਵਾਈਜ਼ DPR ਆ ਜਿਹੜੀ, ਕਿਉਂਕਿ ਹੁਣ ਉਹ 300 ਸੀ, ਹੁਣ ਉਹ ਡਬਲ ਹੋ ਗਈ ਹੋਣੀ 8 ਸਾਲ 'ਚ, ਤਾਂ ਉਹਦਾ ਖਰਚਾ 500-600 ਕਰੋੜ ਰੁਪਈਆ ਚਾਹੀਦਾ ਹੋਊਗਾ। ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ, ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮੁਹੱਈਆ ਕਰਾ ਸਕਦੇ ਆ, ਇਹ ਬਹੁਤ ਵੱਡਾ ਇਹ ਇੱਕ ਲਿੰਕ ਆ।
ਮੈਂ ਇਹਦਾ ਤੁਹਾਨੂੰ ਦੱਸ ਦਿੰਦਾ, 43.192 ਹੈਕਟੇਅਰ ਜ਼ਮੀਨ ਆ ਜਿਹੜੀ ਚਾਹੀਦੀ ਆ ਤੇ ਟੋਟਲ ਜਿਹੜੀ ਆ 55 ਕਿਲੋਮੀਟਰ ਇਹ ਜਿਹੜੀ ਆ। ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣੇ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਆ ਡਬਲਿੰਗ, ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ, ਇਹਦਾ ਕੰਮ ਚੱਲ ਰਿਹਾ, ਇਸੀ ਫਾਈਨੈਂਸ਼ੀਅਲ ਈਅਰ 'ਚ ਖਤਮ ਹੋਏਗਾ। ਲੁਧਿਆਣਾ ਕਿਲਾ ਰਾਏਪੁਰ ਡਬਲਿੰਗ, ਇਹਦਾ ਕੰਮ ਚੱਲ ਰਿਹਾ ਏ, ਇਹਦਾ ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ। ਨੰਗਲ ਡੈਮ ਤਲਵਾੜਾ ਮੁਕੇਰੀਆਂ, ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ, ਡਬਲਿੰਗ ਨਹੀਂ, ਇਹ ਨਵੀਂ ਲਾਈਨ ਪੈ ਰਹੀ ਆ। ਇਹ ਸਾਰਿਆਂ ਦੀ ਜਿਹੜੀ ਕੀਮਤ ਆ ਤਕਰੀਬਨ 2400 ਕਰੋੜ ਰੁਪਈਆ ਏ। ਇਹ ਜਿਹੜੇ ਪ੍ਰੋਜੈਕਟ ਨੇ, ਮੈਂ ਜਿਵੇਂ ਕਿਹਾ ਮੁੱਲਾਂਪੁਰ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ, ਮੁੱਲਾਂਪੁਰ ਨਾ ਲੁਧਿਆਣਾ ਚ ਕਿਲਾ ਰਾਏਪੁਰ, ਲੁਧਿਆਣਾ ਕਿਲਾ ਰਾਏਪੁਰ ਸੈਕਸ਼ਨ 'ਚ ਇਹ ਡਬਲਿੰਗ ਹੋ ਰਹੀ ਆ ਤੇ ਨੰਗਲ ਤਲਵਾੜਾ ਮੁਕੇਰੀਆਂ ਲਾਈਨ ਆ, ਇਹ ਨਵੀਂ ਪੈ ਰਹੀ ਹੈ, 2400 ਕਰੋੜ ਰੁਪਏ ਦੇ ਇਹ ਪ੍ਰੋਜੈਕਟ ਨੇ। ਉਦੋਂ ਬਾਅਦ ਅੰਮ੍ਰਿਤ ਸਕੀਮ ਦੇ ਵਿੱਚ 30 ਪ੍ਰੋਜੈਕਟ ਨੇ, 30 ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤ ਭਾਰਤ ਸਟੇਸ਼ਨ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ। ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਦਊਂਗਾ। ਇਹਦੇ ਵਿੱਚ ਜਿਹੜਾ ਇਹ 1103 ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ। ਤਕਰੀਬਨ 30 ਚੋਂ 25 ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ, ਬਿਆਸ, ਬਠਿੰਡਾ, ਜਲੰਧਰ ਸਿਟੀ ਐਂਡ ਪਠਾਨਕੋਟ, ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ। ਇਹ 1103 ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਿਵੈਲਪਮੈਂਟ ਮਾਸਟਰ ਪਲਾਨ ਆ, ਬਹੁਤ ਵਧੀਆ ਡਿਜ਼ਾਈਨ ਨੇ, ਹੋਰੀਜ਼ਨ 40 60 ਦੇ ਫਸਾਡ ਬਣੇ ਹੋਏ ਨੇ। ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ, ਚਾਹੇ ਸਿਟੀ ਸੈਂਟਰ ਬਣਨਗੇ, ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ। ਕੱਲ੍ਹ ਨੂੰ ਕਿਸੇ ਸ਼ਹਿਰ 'ਚ ਮੈਟਰੋ ਆਉਣੀ ਆ, ਕੱਲ੍ਹ ਕਿਸੇ ਉਹਨੂੰ ਬੱਸ ਸਟੇਸ਼ਨਾਂ ਨਾਲ ਜੋੜਨਾ, ਸਿਟੀ ਨਾਲ ਜੋੜਨਾ ਨਹੀਂ, ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਆਉਣ ਜਾਣ ਹੁੰਦੀ ਆ। ਇਹ ਜਿਹੜੇ ਸਟੇਸ਼ਨ 30 ਦੇ 30 ਬਣ ਰਹੇ ਆ, ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ, ਆਵਾਜਾਈ ਨਾਲ ਜਿਹੜੇ ਇਹ ਜੁੜਨਗੇ। ਇਹਦੇ ਵਿੱਚ ਕੈਫੇਟੇਰੀਆ ਹੋਣਗੇ, passenger amenities and retail shops ਹੋਣਗੀਆਂ, ਸਪੇਸ ਉਹਨਾਂ ਲਈ, ਤੇ ਖਾਸ ਤੌਰ ਤੇ ਸਮੂਥ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ, ਹਾਈ ਲੈਵਲ ਪਲੇਟਫਾਰਮਸ ਹੋਣਗੇ, improved surface and platform covers ਹੋਣਗੇ। ਜਿਵੇਂ ਅੱਜ ਕੱਲ੍ਹ ਬੜੀ ਪ੍ਰੋਬਲਮ ਆ ਦਿਵਿਆਂਗ ਲਈ, ਉਹਦੇ ਲਈ ਖਾਸ ਸਹੂਲਤਾਂ ਹੋਣਗੀਆਂ ਵੀ ਉਹਨਾਂ ਨੂੰ ਕੋਈ ਤਕਲੀਫ ਆ ਜਿਹੜੀ ਬਿਲਕੁਲ ਨਾ ਹੋਵੇ। ਬਿਲਕੁਲ ਲਿਫਟ ਲੱਗੀਆਂ ਹੋਣਗੀਆਂ, ਸੀਸੀਟੀਵੀ ਕੈਮਰੇ ਹੋਣਗੇ, ਪ੍ਰਮੋਸ਼ਨ ਆਫ ਲੋਕਲ ਪ੍ਰੋਡਕਟਸ, ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ, ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ। ਇਹਦਾ ਮਤਲਬ ਇਹ ਆ ਵੀ one station one product scheme ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ। ਜਿਵੇਂ ਆਪਣਾ ਰੇਲਵੇ ਸਟੇਸ਼ਨ ਆ, ਇਹ ਤਾਂ ਖੈਰ ਇਹ ਰੇਲਵੇ ਸਟੇਸ਼ਨ ਤਾਂ ਜਿਹੜਾ ਬੈਸਟ ਦੁਨੀਆ 'ਚੋਂ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਹੇ ਆ, ਉਹਦੇ ਵਿੱਚੋਂ 500 ਕਰੋੜ ਰੁਪਈਆ ਆਪਣੇ ਲੁਧਿਆਣੇ ਉਹ ਵੱਖਰੀ ਸਕੀਮ ਤੇ ਤਾਂ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਆਪਣਾ ਬਣ ਰਿਹਾ। ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਆ। ਇਹ 'ਚ ਬਾਕੀ ਪੱਟੀ ਵਾਲਾ ਏਰੀਆ ਵੀ ਆ, ਜਿਵੇਂ ਕਿਹਾ ਹੋਰ ਮਿਸਿੰਗ ਲਿੰਕ ਵੀ ਹੈਗੇ ਆ, ਗੋਇੰਦਵਾਲ ਸਾਹਿਬ ਵਾਲਾ ਵੀ ਆ, ਹੋਰ ਤਲਵੰਡੀ ਸਾਬੋ ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਏ, ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ, ਕੀ ਕੀ ਹੋਣ ਵਾਲਾ, ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂੰਗਾ। ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ, ਜਿਹੜਾ ਇਹ ਬਹੁਤ ਹੀ ਜ਼ਰੂਰੀ ਆ, ਜਿਹਨੂੰ ਅੱਗੇ ਇਹਦੀ DPR ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਮੁਹੱਈਆ ਕਰਾਉਣ ਲਈ ਬੇਨਤੀ ਕਰੀਏ, ਕਿਉਂਕਿ ਇਹ ਸਿੱਧਾ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ, ਇਹਦੇ ਨਾਲ ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ, ਸਾਰਾ ਮਾਲਵਾ ਇਹਦੇ ਨਾਲ ਤਕਰੀਬਨ ਆ ਜਿਹੜਾ ਜੁੜੂਗਾ। ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਟਨ ਉਹ ਮੈਂ ਤੁਹਾਨੂੰ ਮੁਹੱਈਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ। ਤੇ ਇਹ ਕੁਝ ਰੇਲਵੇ ਦੇ ਤੁਹਾਨੂੰ ਅੱਜ ਕੰਮ ਦੱਸੇ ਆ ਵੀ 30 ਸਟੇਸ਼ਨਾਂ ਦਾ ਕੰਮ ਹੋ ਰਿਹਾ, ਖਾਸ ਤੌਰ ਤੇ ਵਰਲਡ ਕਲਾਸ ਦਾ ਲੁਧਿਆਣੇ ਦਾ ਕੰਮ ਹੋ ਰਿਹਾ। ਤੇ ਅੱਗੇ ਕਿੰਨੀਆਂ ਇੱਕ ਸਾਲ ਦੇ ਅੰਦਰ ਅੰਦਰ ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਬਣ ਕੇ ਤਿਆਰ ਹੋਣੇ ਆ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵਿੱਚ।
जो आपका डॉक्यूमेंट विजन था, आपने कहा था चुनाव के बाद हम इसमें कब से काम शुरू हो जाएगा?
ਇਹ ਤਾਂ ਜ਼ਿੰਮੇਵਾਰੀ ਆ ਜਿਹੜੀ ਉਹ ਸਰਕਾਰ ਤੇ ਬਿਲਕੁਲ ਹੈਗੀ ਹੈਗੀ ਆ, ਤੇ ਮੈਨੂੰ ਮੈਂਡੇਟ ਆ ਜਿਹੜਾ ਉਹ ਸੈਂਟਰ ਗਵਰਨਮੈਂਟ ਨੇ ਦਿੱਤਾ, ਮੇਰਾ ਮੈਂਡੇਟ ਸਾਰੇ ਉਹ ਪੰਜਾਬ ਲਈ ਆ। ਤੇ ਜ਼ਰੂਰ ਜੋ ਵਿਜ਼ਨ ਦਿੱਤਾ ਸੀ ਉਹਦੇ ਵਿੱਚੋਂ ਕਿਹੜੀ ਪ੍ਰਾਇਓਰਟੀ ਤੇ ਚੀਜ਼ਾਂ ਜਿਹੜੀਆਂ ਹੋਣਗੀਆਂ, ਪ੍ਰਾਇਓਰਟੀ ਤੇ ਉਹ ਚੀਜ਼ਾਂ ਪਹਿਲਾਂ ਲਵਾਂਗੇ ਤੇ ਉਦੋਂ ਬਾਅਦ ਵਾਰੀ-ਵਾਰੀ ਸਿਰਾ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਸਿਰੇ ਚੜਾਵਾਂਗੇ। ਜਿਹੜਾ ਬੁੱਢਾ ਦਰਿਆ ਏ ਉਹਨੂੰ ਕਿਵੇਂ ਬਣਾਉਣਾ, ਉਹ 650 ਕਰੋੜ ਰੁਪਈਆ ਆਇਆ ਹੋਇਆ, ਉਹਦੇ ਉੱਤੇ ਸਾਡੀ ਸਾਰੀ ਮੋਨੀਟਰਿੰਗ ਟੀਮ, ਚਾਹੇ ਸਾਡੇ ਸਾਰੀ ਸੀਨੀਅਰ ਲੀਡਰਸ਼ਿਪ ਆ, ਉਹਦੇ ਮੋਨੀਟਰਿੰਗ ਕਰਨੀ ਅਸੀਂ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਨਗੋਇੰਗ ਉਹ ਪ੍ਰੋਜੈਕਟ ਆ, ਉਹਨੂੰ ਸਭ ਤੋਂ ਪਹਿਲਾਂ ਸਿਰੇ ਚੜਾਉਣਾ ਤੇ ਆਉਣ ਵਾਲੇ ਦਿਨਾਂ 'ਚ ਇੱਕ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਅਸੀਂ ਬਣਾਉਣ ਦੀ ਜਿਹੜੀ ਸਾਡੀ ਸੋਚ ਚੱਲ ਰਹੀ ਆ, ਤਕਰੀਬਨ ਉਹ ਬਣ ਕੇ ਤਿਆਰ ਆ, ਉਹਨੂੰ ਅੱਗੇ ਕਿਸ ਤਰੀਕੇ ਨਾਲ ਉੱਥੋਂ ਫਲਾਈਟਸ ਚਲਾਉਣੀਆਂ ਤੇ ਰੇਲਵੇ ਸਟੇਸ਼ਨ ਚਲਾਉਣਾ, ਇਹ ਤਿੰਨ ਚੀਜ਼ਾਂ ਸਾਡੀਆਂ ਪ੍ਰਾਇਓਰਟੀ ਤੇ ਹੋਣਗੀਆਂ। ਬੁੱਢਾ ਦਰਿਆ ਇਹਨੂੰ ਨਾਲੇ ਤੋਂ ਬਣਾਉਣਾ, ਰੇਲਵੇ ਸਟੇਸ਼ਨ, ਏਅਰਪੋਰਟ ਜਿਹੜਾ ਉਹ ਜਲਦੀ ਜਲਦ ਤੋਂ ਉਹਨੂੰ ਸ਼ੁਰੂ ਕਰਨਾ ਵੀ ਉਰਿਓਂ ਉਡਾਨਾਂ ਜਿਹੜੀਆਂ ਉਹ ਦਿੱਲੀ ਨੂੰ ਜਾਣ, ਕਿਤੇ ਧਾਰਮਿਕ ਡੈਸਟੀਨੇਸ਼ਨਾਂ ਤੇ ਜਾਣ, ਕਿਤੇ ਟੂਰਿਸਟ ਡੈਸਟੀਨੇਸ਼ਨਾਂ ਤੇ ਜਾਣ। ਇਹ ਤਿੰਨ ਚੀਜ਼ਾਂ ਜਿਹੜੀਆਂ ਪ੍ਰਾਇਓਰਟੀ ਤੇ।
ਬਿੱਟੂ ਜੀ ਦਾ ਨੰਬਰ ਹੋਊਗਾ ਜਿਹੜਾ ਹੁਣ ਜਨਤਕ ਲੋਕ ਤੁਹਾਨੂੰ ਸੰਪਰਕ ਕਰਨਗੇ?
ਇੱਕ ਇੱਕ ਕਰਕੇ
ਨੰਬਰ ਹੋਊਗਾ ਜਿਹੜਾ ਤੁਸੀਂ ਸੰਪਰਕ ਕਰਨਗੇ ਲੋਕੀ ਨਾਲ?
ਦੇਖੋ, ਉਹ ਲੋਕਾਂ ਲਈ ਜਿਹੜਾ ਸਾਡਾ BJP ਦਫ਼ਤਰ ਹਰ ਵੇਲੇ ਖੁੱਲ੍ਹਾ ਹੈ, ਕੋਈ ਵੀ ਉੱਥੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੋਂ ਲੈ ਕੇ ਸਾਰੀਆਂ ਟੀਮਾਂ ਸਾਡੀਆਂ ਉੱਥੇ ਬੈਠੀਆਂ ਏ। ਕਦੇ ਵੀ ਜਿਸ ਨੂੰ ਵੀ ਕੋਈ ਕਦੇ ਵੀ ਜ਼ਰੂਰਤ ਪਊਗੀ, ਲੋੜ ਹੋਏਗੀ, ਉਹ ਅਲੱਗ ਉੱਥੇ ਜਿਹੜੀਆਂ ਹੋਰ ਟੈਲੀਫੋਨ ਲਾਈਨਾਂ ਅਸੀਂ ਪ੍ਰੋਗਰਾਮ ਬਣਾ ਕੇ ਮੁਹੱਈਆ ਕਰਾਵਾਂਗੇ। ਪਰ ਸਾਰੀਆਂ ਟੀਮਾਂ ਬਾਰ-ਬਾਰ ਆ ਜਿਹੜੀਆਂ ਉਹ BJP office ਤੋਂ ਸਾਡਾ ਸ਼ਹਿਰ ਦਾ ਕੰਮ ਆ ਜਿਹੜਾ ਉਹ ਲੋਕਾਂ ਦਾ ਲੁਧਿਆਣੇ ਦਾ ਉੱਥੋਂ ਚੱਲੇਗਾ। ਹਾਂ, ਜਿਹੜੀਆਂ ਮਿਨਿਸਟਰੀ ਦੇ ਕੰਮ ਨੇ ਉਹ ਮਿਨਿਸਟਰੀ ਲੈਵਲ ਤੇ ਜਿਹੜੇ ਦਫ਼ਤਰ ਨੇ ਉਹ ਦੋਨੋਂ ਉਹ ਆਪਰੇਟ ਕਰਨਗੇ।
ਦੇ ਵਿੱਚ ਜੇ ਵੇਖਿਆ ਜਾਵੇ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਇਹ ਸਾਰੇ ਫਿਰੋਜ਼ਪੁਰ ਡਿਵੀਜ਼ਨ ਦੇ ਵਿੱਚ ਆਉਂਦੇ।
ਬਿਲਕੁਲ।
ਫਿਰੋਜ਼ਪੁਰ ਡਿਵੀਜ਼ਨ ਜਿਹੜੀ ਹੈ 1952 ਦੇ ਵਿੱਚ ਬਣੀ ਸੀ, ਬਹੁਤ ਪੁਰਾਣੀ ਹੋ ਚੁੱਕੀ ਹੈ। ਕੀ ਹੁਣ ਜਿੱਦਾਂ ਲੁਧਿਆਣੇ ਦੇ ਜ਼ਰੀਏ ਪੰਜਾਬ ਨੁਮਾਇੰਦਗੀ ਕਰ ਰਿਹਾ ਵਾ ਸੈਂਟਰ ਦੇ ਵਿੱਚ, ਉਸ ਡਿਵੀਜ਼ਨ ਨੂੰ ਲੁਧਿਆਣੇ ਦੇ ਵਿੱਚ ਜਾਂ ਆਸ-ਪਾਸ ਕਿਤੇ ਸੈਂਟਰ 'ਚ ਲਿਆਇਆ ਜਾ ਸਕਦਾ? ਕਿਉਂਕਿ ਇੱਕ ਤਾਂ ਨਵੀਨੀਕਰਨ ਹੋਏਗਾ, ਜਿਵੇਂ ਉੱਥੇ ਖਸਤਾ ਹਾਲਤ ਹੈ, ਕੁਝ ਬਿਲਡਿੰਗ ਪੁਰਾਣੀਆਂ ਨੇ, ਤਾਂ ਇੱਥੇ ਆ ਕੇ ਉਹਨਾਂ ਨੂੰ ਨਵਾਂ ਬਣਾਇਆ ਜਾ
ਨਹੀਂ, ਨਹੀਂ, ਨਹੀਂ। ਨਹੀਂ, ਨਹੀਂ। ਨਹੀਂ, ਇੱਕ ਗੱਲ ਨੂੰ ਮੇਰੀ ਨੂੰ ਸਮਝੋ, ਇਹ ਡਿਵੀਜ਼ਨਾਂ ਦਾ ਇਹ ਕੋਈ ਮਤਲਬ ਨਹੀਂਗਾ ਬਈ ਉਹ ਕੋਈ ਉੱਥੇ ਕੰਮ ਪ੍ਰਭਾਵਿਤ ਹੋ ਰਿਹਾ। ਦੋਰਾਹੇ ਤੱਕ ਆ, ਦੋਰਾਹਾ ਨਾਲ ਹੀ ਆ ਨਾ, ਦੋਰਾਹੇ ਤੱਕ ਆ ਜਿਹੜਾ ਉਹ ਅੰਬਾਲਾ ਡਿਵੀਜ਼ਨ ਪੈਂਦਾ ਏ। ਦੋਰਾਹੇ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਡਿਵੀਜ਼ਨ ਪੈ ਜਾਂਦਾ। ਆਪਾਂ ਨੂੰ ਅੰਬਾਲਾ ਨੇੜੇ ਆ ਜਾਂ ਫਿਰੋਜ਼ਪੁਰ ਨੇੜੇ ਆ? ਇਸ ਕਰਕੇ ਉਹ ਕੰਮ ਆ ਜਿਹੜਾ ਉਹ ਬਿਲਕੁਲ ਇਸ ਚੀਜ਼ ਨਾਲ ਇਫੈਕਟ ਨਹੀਂ ਹੁੰਦਾ। ਕੰਮ ਤਾਂ ਇਸ ਵੇਲੇ ਦਿੱਲੀ ਆ, ਦਿੱਲੀ ਤੋਂ ਕੰਮ ਕੇਰਲਾ 'ਚ ਵੀ ਹੁੰਦੇ ਆ, ਦਿੱਲੀ ਤੋਂ ਕੰਮ ਕੰਨਿਆ ਕੁਮਾਰੀ ਚਾਹੇ ਜੰਮੂ ਕਸ਼ਮੀਰ 'ਚ ਵੀ ਹੁੰਦੇ ਆ। ਗੱਲ ਇਹ ਆ ਵੀ ਉਹਨੂੰ ਸਟ੍ਰੀਮਲਾਈਨ ਹੋਰ ਵਧੀਆ ਕਿਵੇਂ ਕੀਤਾ ਜਾ ਸਕਦਾ। ਉਹਦੇ ਵਿੱਚ ਮੰਤਰੀ ਜੀ ਨੇ ਪਹਿਲੀ ਮੀਟਿੰਗ ਅਸੀਂ ਕੀਤੀ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਹ ਉਹ ਪ੍ਰਾਇਓਰਿਟੀ ਤੇ ਇਹ ਲਿਆ ਗਿਆ ਹੈ ਵੀ ਕਿਸ ਤਰੀਕੇ ਨਾਲ ਟਾਈਮਿੰਗ ਟ੍ਰੇਨਸ ਦੀ, ਸਭ ਤੋਂ ਪੰਕਚੁਅਲਿਟੀ ਜਿਹੜੀ ਆ ਉਹ ਮਸਟ ਆ ਵੀ। ਪਰ ਜੇ ਆਪਣਾ ਦੇਖਿਆ ਜਾਵੇ, ਬਹੁਤ ਵਧੀਆ ਪੰਕਚੁਅਲਿਟੀ ਆ ਜਿਹੜੀ ਉਹ ਚੱਲ ਰਹੀ ਆ। 90 ਦੇ ਤਕਰੀਬਨ ਜਿਹੜਾ ਇੰਟਰਨੈਸ਼ਨਲ ਪੰਕਚੁਅਲਿਟੀ ਦਾ ਜੇ ਗ੍ਰਾਫ ਦੇਖੀਏ, ਜੇ ਆਪਾਂ ਯੂਰਪੀਅਨ ਕੰਟਰੀਜ਼ ਦਾ, ਅਮਰੀਕਾ ਦੀ ਜਾਂ ਕਿਉਂਕਿ ਅਸੀਂ ਅਮਰੀਕਾ, ਰਸ਼ੀਆ, ਚਾਈਨਾ, ਉਹਨਾਂ ਦਾ ਸਾਤੋਂ ਵੀ ਵੱਡਾ ਜਿਹੜਾ ਰੇਲਵੇ ਦਾ ਪ੍ਰਸਾਰ ਆ, ਸਾਡਾ ਵੀ ਉਹਨਾਂ ਤੋਂ ਥੱਲੇ ਆ। ਪਰ ਪੰਕਚੁਅਲਿਟੀ ਆ ਜਿਹੜੀ ਸਾਡੀ, ਉਹ ਆਪਣੀ ਦੇਖਦੇ ਆ 80 ਤੇ। ਅਸੀਂ ਕਈ ਡਿਵੀਜ਼ਨ ਨੇ ਸਾਡੀਆਂ ਜਿਹੜੀਆਂ 90 ਤੋਂ ਵੀ ਉੱਚੇ ਪੰਕਚੁਅਲਿਟੀ ਸਾਡੀ ਆ ਰਹੀ ਆ, ਜਿੱਥੇ ਆ ਕੁਛ ਚਿਰ ਇਲੈਕਸ਼ਨਸ ਕਰਕੇ ਜਦੋਂ ਸਾਰੀ ਮਸ਼ੀਨਰੀ ਇੱਧਰ ਲੱਗ ਜਾਂਦੀ ਆ, ਕਈ ਡਿਵੀਜ਼ਨ ਦੀ ਪੰਕਚੁਅਲਿਟੀ ਆ ਜਿਹੜੀ ਉਹ ਟ੍ਰੇਨਾਂ ਦੇ ਟਾਈਮ ਜ਼ਰੂਰ ਡਿਸਟਰਬ ਹੋਏ। ਪਰ ਬਹੁਤ ਹੀ ਸਟਰੋਂਗਲੀ ਮੰਤਰੀ ਜੀ ਨੇ ਕੱਲ੍ਹ ਅਸੀਂ ਜਦੋਂ ਜੁਆਇੰਟ ਮੀਟਿੰਗ ਕੀਤੀ, ਉਹ ਸਟ੍ਰਿਕਟਲੀ ਐਕਸ਼ਨ ਲਿਆ ਗਿਆ, ਚਾਹੇ ਉਹ ਜੀਐਮ ਨੇ ਚਾਹੇ ਡੀਆਰਐਮ ਨੇ, ਉਹਨਾਂ ਨੂੰ ਪੰਕਚੁਅਲਿਟੀ ਠੀਕ ਕਰਨ ਦਾ। ਬਾਕੀ ਆਪਣਾ ਲੁਧਿਆਣੇ ਦਾ ਤਾਂ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ, ਹਜੇ ਅੰਬਾਲੇ ਨਹੀਂ ਕੰਮ ਸ਼ੁਰੂ ਹੋਇਆ, ਜਿੱਥੇ ਕਿ ਐਡੀ ਵੱਡੀ ਆਪਣਾ ਲੁਧਿਆਣਾ ਤਾਂ 500 ਕਰੋੜ ਚ ਪਹਿਲਾਂ ਹੀ ਆਇਆ ਹੋਇਆ, ਤੇ ਇਸ ਕਰਕੇ ਇੱਥੇ ਕੋਈ ਕਮੀ ਨਹੀਂ ਰਹੂ।
ਪ੍ਰਦੀਪ ਜੀ, ਪ੍ਰਦੀਪ ਜੀ।
ਬਿੱਟੂ ਜੀ, ਤੁਹਾਡੀ ਨਿਯੁਕਤੀ ਜਿਹੜੀ ਹੈ, ਇਹਨੂੰ ਰਾਜਨੀਤਿਕ ਤੌਰ ਤੇ ਵੀ ਦੇਖਿਆ ਜਾ ਰਿਹਾ ਵੀ ਪੰਜਾਬ ਨੂੰ ਮੰਤਰੀ ਪਦ ਦੇ ਕੇ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਮਜ਼ਬੂਤ ਕਰਨ ਲਈ ਸੰਗਠਨ ਨੂੰ ਕੀ ਰੋਡ ਮੈਪ ਤੁਸੀਂ ਬਣਾ ਰਹੇ ਹੋ?
ਦੇਖੋ, ਜਦੋਂ ਇਹ ਹੈ ਹੀ ਸਿਆਸਤ, ਸਰਕਾਰਾਂ ਬਣਦੀਆਂ ਏ, ਪਾਰਟੀਆਂ ਦੀਆਂ ਬਣਦੀਆਂ, ਇਹਨੂੰ ਅਲੱਗ ਤਾਂ ਆਪਾਂ ਕਿਸੇ ਚੀਜ਼ ਨੂੰ ਦੇਖ ਹੀ ਨਹੀਂ ਸਕਦੇ। ਜੇ ਸਰਕਾਰ ਆ ਤਾਂ ਉਹ ਐਨਡੀਏ ਬੀਜੇਪੀ ਦੀ ਸਰਕਾਰ ਆ ਨਾ, ਤੇ ਜਿੱਥੇ ਸਰਕਾਰ ਦੀ ਪ੍ਰਾਇਓਰਿਟੀ ਆ ਉਹ ਕੰਮਾਂ ਦੀ, ਉਦੋਂ ਬਾਅਦ ਸਾਡੀ ਪਾਰਟੀ ਦੀ ਵੀ ਪ੍ਰਾਇਓਰਿਟੀ। ਪਾਰਟੀ ਨੂੰ ਜੇ ਅਸੀਂ ਸਰਕਾਰ 'ਚ ਬੈਠੇ ਆ ਅੱਜ ਤੇ ਉਹ ਪਾਰਟੀ ਦੇ ਕਰਕੇ ਬੈਠੇ ਆ, ਤੇ ਇਸ ਕਰਕੇ ਪਾਰਟੀ ਨੂੰ ਬਿਲਕੁਲ ਇਹ ਬਹੁਤ, ਮੈਂ ਜਿਵੇਂ ਪਹਿਲਾਂ ਵੀ ਕਿਹਾ, ਕੱਲ੍ਹ ਜਾਖੜ ਸਾਹਿਬ ਨੇ ਵੀ ਕਿਹਾ ਬਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਚਾਹੇ ਅਮਿਤ ਸ਼ਾਹ ਜੀ, ਨੱਡਾ ਜੀ, ਉਹਨਾਂ ਦੀ ਬਿਲਕੁਲ ਜਿਹੜਾ ਜਿਹੜੀ ਮੈਂ ਸਮਝਦਾ ਵੀ ਉਹਨਾਂ ਦਾ ਧਿਆਨ ਦੇਸ਼ 'ਚ ਵੀ ਆ, ਪਰ ਜੇ ਆਪਾਂ ਲਈਏ ਵੀ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਉਹਦੇ ਵਿੱਚੋਂ ਪੰਜਾਬ ਆਉਂਦਾ ਹੈ ਤੇ ਪੰਜਾਬ ਨੂੰ ਉਹ ਹਮੇਸ਼ਾ ਬਹੁਤ ਹੀ ਗਹਿਰੀ ਨਿਗਾਹ ਨਾਲ।
ਆਪਾਂ ਟੌਪ ਪ੍ਰਾਇਓਰਟੀ ਕਹਿ ਸਕਦੇ ਹਾਂ?
ਟੌਪ ਮੋਸਟ ਪ੍ਰਾਇਓਰਟੀ ਹੈ, ਜੋ ਮੈਨੂੰ ਤੇ ਬਾਕੀ ਬੀਜੇਪੀ ਨੂੰ ਸਭ ਨੂੰ ਇੰਸਟਰਕਸ਼ਨਸ ਨੇ ਕਿਹਾ ਗਿਆ ਏ ਵੀ ਤੁਸੀਂ ਪੰਜਾਬ ਦਾ ਹਰ ਪਿੰਡ ਸ਼ਹਿਰ ਦਾ ਦਰਵਾਜ਼ਾ ਖੜਕਾਉਣਾ ਹੈ ਜਾ ਕੇ।
ਸਰ, ਮੇਰਾ ਇੱਕ ਸਵਾਲ ਹੈ, ਤੁਹਾਡੀ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕੱਲ੍ਹ ਦੀ ਬੜੀ ਸੋਸ਼ਲ ਮੀਡੀਆ ਤੇ ਕਿ ਤੁਸੀਂ ਜਿਹੜਾ ਨਿਊਲੀ ਇਲੈਕਟਡ ਐਮਪੀ ਹੈ ਹਾਰਡਲਾਈਨਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਮਿਲੋਗੇ, ਉਹਨਾਂ ਨਾਲ ਕੀ ਗੱਲ ਕਰੋਗੇ?
ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਬਈ ਹੁਣ ਰਵਨੀਤ ਬਿੱਟੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਦੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਇੱਕ ਸੈਂਟਰ 'ਚ ਰਿਪਰੈਜ਼ੈਂਟ ਕਰ ਰਹੇ ਹਾਂ, ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹੁਣਗੇ, ਮੇਰੇ ਨਾਲ ਸੰਪਰਕ ਕਰਨਗੇ, ਬਹੁਤ ਅੱਛੀ ਗੱਲ ਆ। ਜੇ ਉਹ ਚਾਹੁਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ। ਸਾਨੂੰ ਇਹ 'ਚ ਕੋਈ ਵੀ ਨਹੀਂ, ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ, ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ ਜੀ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ 'ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ NSA ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰਿਕਮੈਂਡ ਕਰਦੀ ਆ ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰਨ ਲਈ ਉਹਨਾਂ ਤੇ NSA ਲਈ। ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ। ਐਜ਼ ਏ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹੁੰਚਾਊਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਆ।
ਮੌਰੇ ਜੀ, ਮੌਰੇ ਜੀ, ਇੱਕ ਮਿੰਟ ਮੌਰੇ ਜੀ।
ਰਾਜਾ ਵੜਿੰਗ।
ਇੱਕ ਮਿੰਟ ਭਾਈ ਸਾਹਿਬ।
ਰਾਜਾ ਵੜਿੰਗ ਕਹਿ ਰਹੇ ਨੇ ਕਿ ਜਿਹੜੇ
ਇੱਕ ਮਿੰਟ। ਰੋਹਿਤ, ਇੱਕ ਮਿੰਟ ਮੌਰੇ ਜੀ।
ਬਿੱਟੂ ਜੀ, ਪਿੱਛੇ ਤੁਹਾਡਾ ਇੱਕ ਬਿਆਨ ਵੀ ਆਇਆ ਸੀਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਸੌਫਟ ਕਾਰਨਰ ਅਪਣਾਇਆ। ਇਹਦਾ ਮਤਲਬ ਕੀ ਹੈ ਕਿ ਤੁਸੀਂ ਆਤੰਕਵਾਦ ਨੂੰ ਸਹੀ ਨਹੀਂ ਮੰਨਦੇ ਜਾਂ ਪਹਿਲਾਂ ਖਰਾਬ ਮੰਨਦੇ ਸੀ ਉਹਨੂੰ?
ਨਹੀਂ, ਨਹੀਂ।
ਇਹਦਾ ਬਦਲਾਅ ਕਿਉਂ ਆਇਆ ਤੁਹਾਡੇ?
ਨਹੀਂ, ਮੈਂ ਬਿਲਕੁਲ ਸਹੀ ਗਲਤ ਵਾਲੀ ਗੱਲ 'ਚ ਮੈਂ ਪਿਆ ਹੀ ਨਹੀਂ।
ਜੀ।
ਮੈਂ ਤਾਂ ਇਹ ਕਿਹਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕਾਨੂੰਨ ਆਪਣਾ ਕੰਮ ਕਰ ਰਿਹਾ, ਰਾਸ਼ਟਰਪਤੀ ਜੀ ਨੇ ਆਪਣਾ ਕਰਨਾ, ਸੁਪਰੀਮ ਕੋਰਟ ਨੇ ਆਪਣਾ ਕਰਨਾ। ਮੈਂ ਇੰਨਾ ਗੱਲ ਕਹੀ ਆ ਵੀ ਮੈਂ ਕਿਸੇ ਚੀਜ਼ 'ਚ ਜਿਹੜਾ ਏ ਉਹ ਰੋੜਾ ਜਾਂ ਉਹਦੇ ਵਿੱਚ ਰੁਕਾਵਟ ਨਹੀਂ ਬਣੂਗਾ।
ਸਰ, ਬਿੱਟੂ ਜੀ, ਰਾਜਾ ਵੜਿੰਗ ਕਹਿ ਰਹੇ ਨੇ ਕਿ ਬਿੱਟੂ ਕੋਲ ਤਾਂ ਦਿਮਾਗ ਹੀ ਹੈ ਨਹੀਂ, ਉਹ ਤਾਂ ਪਹਿਲਾਂ ਕੁਝ ਕਹਿੰਦੇ ਸੀਗੇ ਜਦੋਂ ਰਾਹੁਲ ਗਾਂਧੀ ਨੇ ਕਿਹਾ ਸੀਗਾ ਕਿ ਇਹਨੂੰ ਮਾਫ ਕਰ ਦਿੰਦੇ।